ਤੂੰ ਜਨਾਨੀ ਦੱਸਣ ਡਿਆ, ਨਾਲੇ ਸਕੈਮ ਪ੍ਰਮੋਟ ਕਰਦੇ ਹੋ ਤੁਸੀਂ, ਲੋਕਾਂ ਦੇ ਕਿੰਨੇ ਪੈਸੇ ਬਰਬਾਦ ਹੋ ਗਏ।
ਮਸ਼ਹੂਰ ਵਲੌਗਰ ਕਰਨ ਜਗਪ੍ਰੀਤ ਤੇ Preet Akash Couple ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਬੀਤੇ ਦਿਨੀ ਉਹਨਾਂ ਦੇ ਵੱਲੋਂ ਵਲੌਗ ਦੇ ਵਿੱਚ ਇੱਕ ਵੀਡੀਓ ਪਾ ਕੇ ਉਹਨਾਂ ਨੇ ਰੋਸਟਰਾਂ ਨੂੰ ਸ਼ਰੇਆਮ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਸਨ, ਪਰ ਉਹਨਾਂ ਨੇ ਕਿਸੇ ਰੋਸਟਰ ਦਾ ਨਾਮ ਨਹੀਂ ਲਿਆ ਸੀ, ਜਿਸ ਤੋਂ ਬਾਅਦ ਰੋਮੀ ਠੱਗ ਲਾਈਫ ਵਾਲੇ ਨੇ ਵੀਡੀਓ ਪਾ ਕੇ ਕਿਹਾ ਸੀ ਕਿ ਮੈਂ ਇਹਨਾਂ ਦੇ ਘਰ ਜਾ ਕੇ ਇਹਨਾਂ ਨੂੰ ਪੁੱਛੂੰਗਾ ਕਿ ਗਾਲਾਂ ਕਿਵੇਂ ਕੱਢੀ ਦੀਆਂ, ਤੇ ਅੱਜ ਸੱਚਮੁੱਚ ਹੀ ਉਹ ਉਹਨਾਂ ਦੇ ਘਰ ਚਲਾ ਗਿਆ ਤੇ ਫਿਰ ਜੋ ਹੋਇਆ ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ। ਇੱਥੋਂ ਤੱਕ ਕਿ ਉਹਨਾਂ ਦੀ ਗੱਲ ਇੰਨੀ ਵੱਧ ਗਈ ਸੀ ਕਿ ਉਹ ਇੱਕ ਦੂਜੇ ਨੂੰ ਕੁੱਟਣ ਤੱਕ ਵੀ ਆ ਗਏ ਸਨ। ਬਾਕੀ ਦੇਖੋ ਤੁਸੀਂ ਇਹ ਪੂਰੀ ਵੀਡੀਓ।
ਇਹ ਮਾਵਾਂ ਭੈਣਾਂ ਤੋਂ ਸਿਵਾ ਬੋਲਦੇ ਨਹੀਂ ਗੰਦ, ਠੀਕ ਹੈ। ਫਿਰ ਗੱਡੀ 'ਚ ਇਹ ਹਿੱਕਾਂ 'ਚ ਹੱਥ ਮਾਰ ਕੇ ਦੱਸਦੇ ਆ ਵੀ ਆ ਜਾਓ ਜਿੰਨੇ ਵੱਜਣਾ ਈ।
ਹਿੱਕ ਤੇਰੀ ਕਿੱਡੀ ਕਾ ਯਾਰ, ਤੂੰ ਹਿੱਕ ਕਹਿਣ ਡਿਆ। ਦੋ ਆ, ਹੁਣ ਮੈਂ ਆਇਆ ਹਿੱਕ, ਤੂੰ ਕਹਿੰਦਾ ਵੱਜ ਮੇਰੀ ਚ। ਵੱਜ ਲੈਨੇ 2 ਮਿੰਟ, ਆ ਜਾ। ਤੇਰੀ ਹਿੱਕ ਵੇਖ ਲੈਨੇ ਕਿੰਨੀ, ਸਾਲਾ ਗਿੱਠ ਤੇਰੀ ਹਿੱਕ ਨਹੀਂ ਹੈ। ਮੈਂ ਕਹਿ ਰਿਹਾ ਤੇਰੀ ਹਿੱਕ ਨਹੀਂ ਆ ਇੱਕ ਗਿੱਠ, ਆ ਜਾ 2 ਮਿੰਟ ਚੈੱਕ ਕਰ ਲਾ। ਤੂੰ ਮਾਂ ਦੀ ਗੱਲ ਕੱਢੇ।
ਤੈਨੂੰ ਕੱਢੀ ਆ ਯਾਰ, ਤੇਰਾ ਨਾਂ ਲਿਆ ਮੈਂ?
ਉਹ ਮੇਰੀ ਗੱਲ ਸੁਣ ਮੇਰੀ, ਤੂੰ ਕਿਹਾ ਰੋਸਟਰਾਂ ਦੀ, ਮਾਂ ਦੀ ਭੈਣ ਦੀ।
ਤੁਸੀਂ ਆਪਣਾ ਕੰਮ ਕਰ ਲਓ, ਤੁਸੀਂ ਰੋਟੀ ਤੋਂ।
ਮੈਂ ਤੇਰੀ ਵੀਡੀਓ ਬਣਾਨਾ, ਮੈਂ ਸ਼ਰੇਆਮ ਬਣਾਨਾ, ਤੂੰ ਆਪਣੀ ਜਨਾਨੀ ਦੱਸਣ ਡਿਆ, ਲੋਕਾਂ ਅੱਗੇ ਪੇਸ਼ ਕਰਦਾ।
ਕਿਉਂ, ਮੇਰੀ ਜਨਾਨੀ ਜੋ ਮਰਜ਼ੀ ਕਰਾਂ।
ਆ ਲੋ ਜੀ ਮਹਾਰਾਜ, ਚਲੋ ਕਰ ਲਓ ਚੈੱਕ, ਤੁਹਾਡਾ ਹੀ ਕਹਿ ਰਿਹਾ ਆਪਣਾ ਬੰਦਾ।
ਨਹੀਂ, ਵੀਡੀਓ ਪਾ ਕੇ ਕੀ ਮਾੜਾ ਕੀਤਾ ਸੀ?
ਤੂੰ ਕਿੱਦਾਂ ਬਰਦਾਸ਼ਤ ਕਰਾਂਗੇ ਆਪਾਂ?
ਮਾਂ ਭੈਣ ਦੀ ਗਾਲ ਥੋੜੀ ਕੋਈ ਬਰਦਾਸ਼ਤ ਕਰਦਾ।
ਉਹ ਬਹਿ ਕੇ ਕਰੋ ਗੱਲ, ਉਹ ਬਹਿ ਕੇ ਕਰੋ ਗੱਲ।
ਤੂੰ ਜਨਾਨੀ ਦੱਸਣ ਡਿਆ, ਨਾਲੇ ਸਕੈਮ ਪ੍ਰਮੋਟ ਕਰਦੇ ਹੋ ਤੁਸੀਂ, ਲੋਕਾਂ ਦੇ ਕਿੰਨੇ ਪੈਸੇ ਬਰਬਾਦ ਹੋ ਗਏ। ਤਾਂ ਤੂੰ ਬੜੀ ਭੋਲੀ ਭਾਲੀ ਬਣੀ ਹੈ ਤੂੰ, ਇੱਥੇ ਤੇ ਤੇਰੀ ਬੜੀ ਚੱਲਣ ਡਈ ਹੈ ਤੇਰੀ ਚ ਤੇ ਬਦੋ ਤੂੰ ਉਹਦੇ ਕਦੀ ਮੈਨੂੰ ਗੱਲ ਹੀ ਨਹੀਂ ਆਉਂਦੀ, ਇੱਥੇ ਤੇ ਤੇਰੀ ਆਵਾਜ਼ ਨਹੀਂ ਰੁਕਣ ਡਈ।
ਆਵਾਜ਼ ਦੀ ਨਹੀਂ ਭਾਜੀ, ਜਿਹੜਾ ਸੱਚ ਹੁੰਦਾ ਨਾ, ਉਹ ਨਿਕਲ ਜਾਂਦਾ ਆਟੋਮੈਟਿਕ। ਮੈਨੂੰ ਇੰਨੀ ਦੁਨੀਆ ਗਾਲਾਂ ਕੱਢਣ ਡਈ ਬਿਨਾਂ ਗੱਲ
ਕੱਲ ਉੱਥੇ ਫਿਰ ਐਚ ਕਾਹਦੀ ਬਹਾਦਰੀ ਹੈ? ਗਾਲਾਂ ਖਾਣ ਡਈ ਹੈ ਤੂੰ, ਆਪਣੀ ਬਹਾਦਰੀ ਖਾਣ ਡਈ ਹੈ। ਬਾਬੇ ਇੱਥੇ ਮਤਲਬ ਚੰਗੇ ਵੀ ਹੈ ਤੇ ਮਾੜੇ ਵੀ ਹੈ। ਮੈਂ ਸਾਰਿਆਂ ਨੂੰ ਤੇ ਨਹੀਂ ਕਹਿ ਸਕਦਾ ਵੀ ਸਾਰੇ ਬਾਬੇ ਮਾੜੇ ਆ।
ਯਾਰ, ਅਸੀਂ ਉਹਨਾਂ ਨੂੰ ਕਿਹਾ ਨਾ।
ਤੇ ਫਿਰ ਮੈਂ ਉਹੀ ਤੇ ਕਹਿ ਰਿਹਾ, ਤੂੰ ਉਹਦੀ ਫੋਟੋ ਕਿਉਂ ਇੰਸਟਾਗ੍ਰਾਮ ਤੇ ਹੈਂ ਪਾਈ ਆ, ਤੇਰੀ ਫੋਟੋ ਲਾ ਕੇ ਪਾਈ ਆ।
ਗੱਲ ਪਤਾ ਕੀ?
ਕਿਉਂ ਪਾਈ ਆ?
ਤੁਸੀਂ ਸਕੈਮ ਕਰ ਰਹੇ ਹੋ, ਤੁਸੀਂ ਸ਼ਰੇਆਮ ਜਨਾਨੀ ਪੇਸ਼ ਕਰ ਰਹੇ ਹੋ ਲੋਕਾਂ ਨੂੰ, ਗਲਤ ਕੰਮ ਨਹੀਂ ਹੈਗਾ ਸਾਡੇ ਘਰਾਂ 'ਚ?
ਕਿਹੜਾ ਗਲਤ ਕੰਮ ਆ ਯਾਰ ਇਹ?
ਅੱਛਾ, ਇਹ ਚੰਗਾ ਕੰਮ ਹੈ ਜਨਾਨੀਆਂ ਦੱਸਣੀਆਂ?
ਵੀਡੀਓ।
ਇਹ ਚੰਗਾ ਕੰਮ ਹੈ?
ਇੱਕ ਵੀਡੀਓ ਨਹੀਂ ਪਾ
ਨਾਰਮਲ ਵੀਡੀਓ ਕੀ ਵੀਡੀਓ?
ਯਾਰ, ਨਾਰਮਲ ਕਿਹੜੀ ਵੀਡੀਓ?
ਨੰਗ ਪੁਣਾ ਦਿਖਾਉਂਦੇ ਪਏ ਅੱਜ।
ਯਾਰ, ਕਿਹੜੀ ਚੀਜ਼ ਇਹੋ ਜਿਹੀ ਜਿਹੜੀ ਤੁਸੀਂ ਦੱਸਦੇ ਨਹੀਂ?
ਕੀ ਦਿਖਾ ਰਹੇ? ਚਲ ਦੱਸੋ ਕੀ।
ਦੱਸੋ ਕੀ ਆਪਾਂ ਸਿੱਖਣ ਨੂੰ ਮਿਲਦਾ?
ਨਾਰਮਲ ਵੀਡੀਓ ਜਾਂ ਕਪਲ ਵੀਡੀਓ ਕੀ ਆ?
ਕਿਹੜੀ ਕਪਲ ਵੀਡੀਓ ਆ?
ਤੇ ਕੀ ਹੈ ਉਸ ਚ ਮਾੜਾ ਕੀ ਹੈ, ਇਹ ਦੱਸੋ ਨਾ ਮੈਨੂੰ।
ਚੈੱਕ ਕਰੋ।
ਅੱਛਾ, ਇਹ ਚੰਗਾ ਕੰਮ ਹੈ ਮਤਲਬ?
ਲੈ ਤੂੰ ਮੇਰੀ ਆਈਡੀ ਚੈੱਕ ਕਰ ਤੇ ਤੂੰ ਉਹਦੇ ਵਿੱਚ ਵੇਖ ਕਿ ਵੀ ਉਹਦੇ ਵਿੱਚ ਹੈ ਕੀ ਹੈ। ਤੁਸੀਂ ਸਾਰੀਆਂ ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਤੁਸੀਂ ਇਹਨਾਂ ਦੀ ਵੀਡੀਓ ਚੈੱਕ ਕਰ ਲਓ, ਸਾਡੀ ਚੈੱਕ ਕਰ ਲਓ ਵੀ ਗਾਲ ਕੱਢੀ ਕਿੰਨੇ ਆ। ਹੁਣ ਇਹਨੇ ਬੰਦੇ ਨੇ ਤੇ ਗਾਲ ਕੱਢ ਲਈ, ਸਾਡੇ ਕੋਲ ਗਾਲਾਂ ਨਹੀਂ ਨਿਕਲਦੀਆਂ।
ਫੋਟੋ ਲਾ ਲਾ ਕੇ ਕੱਢਦੇ ਆ।
ਅਸੀਂ ਚੰਡੀਗੜ੍ਹੋਂ ਐਵੇਂ ਨਹੀਂ ਆਏ ਕਿਸੇ ਗੱਲ।
ਜੇ ਕਿਹਾ ਸੀ ਨਾ ਤੇ ਕਰਕੇ ਦੱਸਾਂਗੇ ਵੀ। ਜਿਹੜੀ ਤੁਸੀਂ ਆ ਗੱਲ ਕੀਤੀ ਸੀ, ਤੁਹਾਡੇ ਲਈ ਭਾਈ ਛੋਟੀ ਸੀ, ਤੁਸੀਂ ਤੇ ਗਾਲ ਕੱਢਤੀ ਤੇ ਕੰਮ ਮੁੱਕ ਗਿਆ। ਤੁਸੀਂ ਬਾਅਦ ਚੋਂ ਆਪਣੀ ਸਫਾਈ ਦੇ ਵਿੱਚ ਕਹਿ ਤਾ ਜੀ ਸਾਡੀ ਕੋਈ ਲੜਾਈ ਨਹੀਂ ਕਿਸੇ ਨਾਲ, ਸਾਡਾ ਕੋਈ ਮੁੱਦਾ ਨਹੀਂ ਕਿਸੇ ਨਾਲ। ਹੈਂ, ਤੁਸੀਂ ਬੜੀ ਛੇਤੀ ਮੁਕਾਤੀ ਗੱਲ।
ਪਰ ਗਾਲ ਕੋਈ ਹੋਰ ਹੁੰਦੀ ਨਾ ਵੀ ਜੇ ਸਾਨੂੰ ਕੱਢੀ ਹੁੰਦੀ, ਮੈਨੂੰ ਕੱਢੀ ਹੁੰਦੀ ਜਾਂ ਉਦਾਂ ਡਾਇਰੈਕਟ ਕੀਤੀ ਹੁੰਦੀ, ਗਾਲ ਕੱਢੀ ਹੁੰਦੀ, ਕਿਸੇ ਫੋਟੋ ਲਾ ਕੇ ਕਿਸੇ ਇੱਕ ਬੰਦੇ ਨੂੰ ਟਾਰਗੇਟ ਕੀਤਾ ਹੁੰਦਾ। ਤੁਸੀਂ ਪੂਰੀ ਕਮਿਊਨਿਟੀ ਨੂੰ ਗਾਲ ਕੱਢੀ ਸੀ। ਤੇ ਕਮਿਊਨਿਟੀ ਦੇ ਵਿੱਚ ਕੋਈ ਚੰਗੇ ਵੀ ਹੁੰਦੇ ਆ, ਕੋਈ ਮਾੜੇ ਵੀ ਹੁੰਦੇ ਆ, ਕੋਈ ਦਲੇਰ ਵੀ ਹੁੰਦੇ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।